ਗੁਰਸਵਾਰੀ ਸਾਧ ਸੰਗਤ, ਅੱਜ ਦਾ ਪਾਵਨ ਪਵਿੱਤਰ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਪਾਤਸ਼ਾਹ ਜੀ ਅੱਜ ਦੇ ਸ਼ਬਦ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਸਮਝਾਉਣਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਐ ਗੁਰਸਿੱਖ, ਗੁਰੂ ਦੇ ਭਾਣੇ ਅਨੁਸਾਰ ਚੱਲਣਾ ਕਰ। ਜਿਸ ਤਰ੍ਹਾਂ ਗੁਰੂ ਦਾ ਹੁਕਮ ਹੈ ਉਸੇ ਤਰ੍ਹਾਂ ਤੂੰ ਸੰਸਾਰ ਵਿੱਚ ਵਿਚਰਨਾ ਕਰ। ਮਹਾਰਾਜ ਜੀ ਰਹਾਉ ਵਾਲੀਆਂ ਤੁਕਾਂ ਦੇ ਵਿੱਚ ਰਹਿਮਤ ਕਰਦੇ ਨੇ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਕਿਹਾ ਗੁਰਸਿੱਖ ਤੂੰ ਗੁਰੂ ਦੇ ਹੁਕਮ ਅਨੁਸਾਰ ਚੱਲਣਾ ਕਰ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਰੱਬ ਦੇ ਹੁਕਮ ਵਿੱਚ ਚੱਲ। ਖਸਮੈ ਸੋਈ ਭਾਵਦਾ, ਖਸਮੇ ਦਾ ਭਾਵ ਮਾਲਕ ਅਕਾਲ ਪੁਰਖ। ਖਸਮੈ ਸੋਈ ਭਾਵਦਾ, ਖਸਮੇ ਦਾ ਜਿਸ ਭਾਣਾ ਭਾਵੇ। ਕਹਿੰਦੇ ਮਾਲਕ ਨੂੰ, ਅਕਾਲ ਪੁਰਖ ਨੂੰ, ਖਸਮ ਨੂੰ ਉਹੀ ਚੰਗਾ ਲੱਗਦਾ ਹੈ, ਉਹੀ ਪ੍ਰਾਣੀ, ਉਹੀ ਜੀਵ ਚੰਗਾ ਹੈ ਜਿਹੜਾ ਮਾਲਕ ਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਹੈ। ਆਪਣ ਭਾਣੇ ਜੋ ਚੱਲੇ ਭਾਈ ਵਿਛਣ ਚੋਟਾਂ ਖਾਏ। ਕਹਿੰਦਾ ਜਿਹੜੇ ਆਪਣੇ ਅਨੁਸਾਰ ਚੱਲਦਾ ਹੈ, ਬਾਣੀ ਦਾ ਫਰਮਾਨ, ਵਿਛੜ ਚੋਟਾਂ ਖਾਏ। ਕਹਿਣ ਤੋਂ ਭਾਵ ਕਿ ਗੁਰਸਿੱਖ ਉਹੀ ਹੈ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਚੱਲੇ, ਗੁਰੂ ਦੀ ਰਜ਼ਾ ਦੇ ਵਿੱਚ ਚੱਲਣਾ ਕਰੇ, ਆਪਣੀ ਮਤ ਆਪਣੀ ਸਿਆਣਪ ਤਿਆਗ ਦੇ। ਸਮਾਜ ਆਖਦੇ ਨੇ ਗੁਰਸਿੱਖ ਤੂੰ ਗੁਰੂ ਦੇ ਹੁਕਮ ਵਿੱਚ ਚੱਲਣਾ ਕਰ। ਫਿਰ ਜੋ ਗੁਰੂ ਕਰਦਾ ਹੈ ਉਹਨੂੰ ਭਲਾ ਕਰਕੇ ਮੰਨ, ਜੋ ਰੱਬ ਕਰਦਾ ਹੈ ਰੱਬ ਦੀ ਰਜ਼ਾ ਸਮਝੀ। ਇਹ ਨਾ ਹੋਵੇ ਸੁੱਖ ਆ ਗਿਆ ਮੈਂ ਕੀਤਾ ਹੈ, ਦੁੱਖ ਆ ਗਿਆ ਰੱਬ ਨੇ ਦਿੱਤਾ ਹੈ, ਗੁਰੂ ਨੇ ਦਿੱਤਾ, ਹੁਣ ਮੈਂ ਗੁਰੂ ਦਰ ਨਹੀਂ ਜਾਣਾ, ਹੁਣ ਮੈਂ ਰੱਬ ਦੇ ਨਾਮ ਨੂੰ ਨਹੀਂ ਜਪਣਾ, ਮੈਂ ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕਰਨੀ, ਮੈਂ ਨਿਤਨੇਮ ਨਹੀਂ ਕਰਨਾ, ਮੈਂ ਅੰਮ੍ਰਿਤ ਦੀ ਦਾਤ ਨਹੀਂ ਲੈਣੀ। ਕਿਤੇ ਤੂੰ ਇਹ ਤਾਂ ਨਹੀਂ ਕਿ ਜੀਵਨ ਵਿੱਚ ਭੁੱਲ ਕਰ ਰਿਹਾ, ਕਿਉਂਕਿ ਜੀਵਨ ਇੱਕ ਵਾਰੀ ਮਿਲਣਾ ਹੈ, ਜ਼ਿੰਦਗੀ ਇੱਕ ਵਾਰੀ ਹੈ, ਸੰਸਾਰ 'ਚ ਇੱਕ ਵਾਰੀ ਆਉਣਾ ਹੈ, ਮੁੜ ਕੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਕਈ ਵਾਰੀ ਇਸ ਤਰ੍ਹਾਂ ਹੁੰਦਾ, ਗੁਰੂ ਦਾ ਹੁਕਮ ਹੈ ਜੀ, ਗੁਰੂ ਦੇ ਭਾਣੇ ਅਨੁਸਾਰ ਚੱਲਣਾ ਗੁਰਸਿੱਖ ਨੇ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਤੱਕ ਬਾਕੀ ਜਿੰਨੇ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ ਉਹਨਾਂ ਅਨੁਸਾਰ ਚੱਲਣਾ ਸੀ, ਕਿਉਂਕਿ ਬਾਣੀ ਸਾਡਾ ਗੁਰੂ ਹੈ, ਉਹ ਚਾਹੇ ਕਿਸੇ ਵੀ ਮਹਾਂਪੁਰਸ਼ ਦੀ ਹੋਵੇ। ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਗੁਰੂ ਹੈ, ਨਾਮ ਗੁਰੂ ਹੈ। ਹੁਣ ਬਾਣੀ ਆਖ ਰਹੀ ਹੈ ਕਿ ਭਲਿਆ ਤੂੰ ਗੁਰੂ ਦੇ ਹੁਕਮ ਅਨੁਸਾਰ ਚੱਲ। ਹੁਣ ਗੁਰੂ ਦਾ ਹੁਕਮ ਕੀ ਹੈ ਕਿ ਅੰਮ੍ਰਿਤ ਦੀ ਦਾਤ ਲੈਣੀ, ਤਾਂ ਤੂੰ ਗੁਰਸਿੱਖ ਬਣੇਗਾ, ਤਾਂ ਤੂੰ ਗੁਰੂ ਦੀ ਮਾਣ ਮਰਿਆਦਾ ਦੇ ਵਿੱਚ ਆਏਗਾ। ਜਿੰਨੀ ਦੇਰ ਤੱਕ ਤੂੰ ਦਾਤ ਨਹੀਂ ਲਈ, ਤੂੰ ਆਪਣੇ ਅਨੁਸਾਰ ਚੱਲ ਰਿਹਾ, ਆਪਣੇ ਮਨ ਦੀ ਮਰਜ਼ੀ ਕਰ ਰਿਹਾ। ਅਸੀਂ ਤਾਂ ਗੁਰਮਤਿ ਗ੍ਰਹਿਣ ਕਰਨੀ ਸੀ ਨਾ, ਗੁਰੂ ਦੀ ਮੱਤ, ਪਰ ਨਹੀਂ, ਅਸੀਂ ਮਨ ਮਤ, ਆਪਣੇ ਮਨ ਦੀ ਮਤ ਗ੍ਰਹਿਣ ਕਰ ਰਹੇ ਹਾਂ। ਤਾਂ ਇਸੇ ਕਰਕੇ ਫਿਰ ਇਸ ਤਰ੍ਹਾਂ ਹੁੰਦਾ, ਕਈ ਵਾਰੀ ਬੰਦਾ ਕਿਸੇ ਨੂੰ ਦੇਖ ਕਰਕੇ ਕਿ ਭਾਈ ਇਹ ਰਹਿਤ ਮਰਿਆਦਾ ਵਿੱਚ ਨਹੀਂ ਹੈ। ਹੁਣ ਜਿਹੜਾ ਰਹਿਤ ਮਰਿਆਦਾ ਵਿੱਚ ਹੋਵੇਗਾ ਗੁਰਸਿੱਖ ਅਸਲੀ 'ਚ ਉਹ ਹੈ। ਇਹ ਨਹੀਂ ਹੈ ਕਿ ਕਿਸੇ ਨੇ ਕਕਾਰ ਪਾ ਲਏ ਜਾਂ ਕਿਸੇ ਨੇ ਕੇਸ ਦਾੜ੍ਹੀ ਰੱਖ ਲਈ ਉਹ ਗੁਰਸਿੱਖ ਹੋਏਗਾ। ਮਾਫ਼ ਕਰਨਾ ਸਾਧ ਸੰਗਤ, ਗੁਰਸਿੱਖ ਉਹੀ ਹੈ ਜਿਹੜਾ ਦਾਤ ਵੀ ਲਏ, ਗੁਰੂ ਦੇ ਹੁਕਮ ਨੂੰ ਵੀ ਮੰਨੇ, ਫਿਰ ਉਹ ਦਰ ਉਹ ਜਗ੍ਹਾ ਛੱਡੇ ਜਿੱਥੋਂ ਗੁਰੂ ਨੇ ਵਰਜਿਆ ਹੈ, ਜਿੱਥੋਂ ਗੁਰੂ ਨੇ ਰੋਕਿਆ ਹੈ। ਕਾਹੂ ਲੈ ਪਾਹਨ ਪੁਜ ਧਰਿਓ ਸਿਰ, ਕਾਹੂ ਲੈ ਲਿੰਗ ਕਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਛਾਹ ਕੋ ਸੀਸ ਨਿਵਾਇ, ਕੋ ਬੁਤਾਨ ਕੋ ਪੂਜਤ ਹੈ ਪਸ। ਇੱਥੇ ਬੁਤਾਨ ਕਹਿਣਾ ਹੈ, ਭਾਵ ਕਿ ਬੁੱਤਾਂ ਨੂੰ। ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਰਤਾਨ ਕੋ ਪੂਜਨ ਧਾਇਓ। ਇਹ ਚੀਜ਼ਾਂ ਤੋਂ ਗੁਰਸਿੱਖ ਨੂੰ ਸੁਚੇਤ ਹੋਣਾ ਹੈ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨ ਜਾਣੇ। ਜਿਸ ਚੀਜ਼ ਤੋਂ ਗੁਰੂ ਨੇ ਵਰਜਿਆ ਹੈ, ਰੋਕਿਆ ਹੈ, ਫਿਰ ਤੂੰ ਕਰ ਉਹ ਕਰਮ ਰਿਹਾ ਹੈ, ਫਿਰ ਮਾਫ ਕਰਨਾ, ਚਾਹੇ ਤੂੰ ਕਕਾਰ ਗ੍ਰਹਿਣ ਕੀਤੇ ਨੇ, ਚਾਹੇ ਤੂੰ ਚੋਲਾ ਵੀ ਪਾ ਲਿਆ, ਚਾਹੇ ਤੂੰ ਦਸਤਾਰਾਂ ਵੀ ਸਜਾ ਲਈਆਂ, ਪਰ ਤੂੰ ਗੁਰਸਿੱਖ ਨਹੀਂ ਹੈ। ਆਪੇ ਅਨੁਸਾਰ ਤੂੰ ਜਿੱਦਾਂ ਦਾ ਮਰਜ਼ੀ ਫੱਟਾ ਲਾ ਕੇ ਤੁਰੀ ਚੱਲ, ਤੂੰ ਗੁਰਸਿੱਖ ਹੈ, ਤੂੰ ਬ੍ਰਹਮ ਗਿਆਨੀ ਹੈ। ਨਹੀਂ ਭਾਈ, ਗੁਰਸਿੱਖ ਉਹੀ ਹੈ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਹੈ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਮਹਾਰਾਜ ਕਹਿੰਦੇ ਉਹ ਮੇਰਾ ਮਾਲਕ ਹੈ, ਮੈਂ ਉਹਦਾ ਸੇਵਕ ਹਾਂ। ਰਹਿਤਨਾਮਿਆਂ ਦੇ ਜਿਹੜਾ ਰਹਿਤ ਦੇ ਵਿੱਚ ਹੈ। ਹੁਣ ਜਿਹੜਾ ਰਹਿਤ ਦੇ ਵਿੱਚ ਹੈ ਹੀ ਨਹੀਂ, ਉਹ ਫਿਰ ਗੁਰਸਿੱਖ ਕਿੱਦਾਂ ਹੋਏਗਾ?
ਹੁਣ ਇਸ ਤਰ੍ਹਾਂ ਹੁੰਦਾ ਹੈ, ਧਾਰਮਿਕ ਲਿਬਾਸ ਪਾ ਕੇ, ਕਕਾਰ ਧਾਰਨ ਕਰਕੇ, ਕੇਸ ਦਾੜ੍ਹੀ ਰੱਖ ਕੇ ਅਸੀਂ ਭੁਲੇਖਾ ਖਾ ਜਾਂਦੇ ਹਾਂ, ਸ਼ਾਇਦ ਇਹ ਗੁਰਸਿੱਖ ਹੋਏਗਾ, ਪਰ ਉਹਦੀ ਕਰਨੀ, ਉਹਦੇ ਅੰਦਰ ਕੀ ਹੈ ਦੇਖਣਾ ਇਹ ਪੈਣਾ ਹੈ, ਉਹ ਵਾਕਈ ਗੁਰਸਿੱਖ ਹੈ ਕਿ ਨਹੀਂ। ਕਿ ਉੱਤੋਂ ਉੱਤੋਂ ਧਾਰਮਿਕ, ਕਈ ਵਾਰੀ ਆਪ ਨੇ ਦੇਖਿਆ ਹੋਵੇਗਾ ਨਾ, ਉੱਤੋਂ ਤਾਂ ਚੋਲਾ ਪਾ ਲਿਆ, ਕੇਸ ਦਾੜ੍ਹੀ ਸਾਬਤ ਰੱਖ ਲਿਆ, ਤਾਂ ਫਿਰ ਨਸ਼ਾ ਵੀ ਅੱਤ ਦਾ ਕਰੀ ਜਾ ਰਿਹਾ, ਲੁਕ ਲੁਕ ਕੇ ਕਰਦਾ, ਕੋਈ ਚੀਜ਼ ਨਾ ਛੱਡੀ। ਉਹ ਕਾਰਜ ਕਰ ਰਿਹਾ ਹੈ ਜਿਹੜਾ ਗੁਰਸਿੱਖੀ ਤੋਂ ਉਲਟ ਹੈ, ਜਿਹਦੇ ਵਾਸਤੇ ਗੁਰੂ ਪਾਤਸ਼ਾਹ ਨੇ ਕਿਹਾ ਹੀ ਨਹੀਂ, ਪਰ ਅਸੀਂ ਉਹਨੂੰ ਗੁਰਸਿੱਖ ਸਮਝ ਲਿਆ। ਫਿਰ ਜਦੋਂ ਉਹ ਮਾੜੇ ਕਰਮ ਕਰਦਾ, ਉਹਦੇ ਜੱਗ ਜ਼ਾਹਰ ਹੋ ਜਾਂਦੇ, ਅਸੀਂ ਫਿਰ ਆਖਦੇ ਹਾਂ ਕਿ ਭਾਈ ਅਸੀਂ ਹੁਣ ਇੱਧਰਲੇ ਪਾਸੇ ਨਹੀਂ ਆਉਣਾ, ਇਹ ਜਿਹੜਾ ਬੰਦਾ ਜਿਹਨੂੰ ਧਰਮੀ ਸਮਝਦੇ ਸਾਂ, ਇਹ ਧਰਮੀ ਤਾਂ ਹੈ ਹੀ ਨਹੀਂ, ਤਾਂ ਅਧਰਮੀਆਂ ਨਾਲੋਂ ਵੀ ਮਾੜਾ ਨਿਕਲਿਆ। ਫਿਰ ਅਸੀਂ ਆਖਦੇ ਹਾਂ ਕਿ ਅਸੀਂ ਹੁਣ ਅੰਮ੍ਰਿਤ ਦੀ ਦਾਤ ਨਹੀਂ ਲੈਣੀ, ਮਾਫ਼ ਕਰਨਾ, ਅਸੀਂ ਕਹਿ ਦਿੰਦੇ ਹਾਂ ਅੰਮ੍ਰਿਤ ਦੀ ਦਾਤ ਨਹੀਂ ਲੈਣੀ, ਸਾਰੇ ਇੱਦਾਂ ਦੇ ਹੀ ਹੋਣਗੇ। ਇੱਕ ਕਰਕੇ ਅਸੀਂ ਸਭ ਨੂੰ ਮਾੜਾ ਆਖੀ ਜਾ ਰਹੇ ਹਾਂ, ਇੱਕ ਕਰਕੇ। ਪਰ ਅਸੀਂ ਕਿਸੇ ਬੰਦੇ ਦੇ ਮਗਰ ਥੋੜ੍ਹੀ ਲੱਗਣਾ ਸੀ। ਮਾਨੁ ਕੀ ਟੇਕ ਬਿਰਥੀ ਸਭ ਜਾਣ। ਅਸੀਂ ਕਿਸੇ ਬੰਦੇ ਦੇ ਮਗਰ ਨਹੀਂ ਲੱਗਣਾ, ਅਸੀਂ ਤਾਂ ਆਪਣੇ ਗੁਰੂ ਦੇ ਮਗਰ ਲੱਗਣਾ ਸੀ। ਜਿਹੜੀ ਰਹਿਤ ਮਰਿਆਦਾ, ਜਿਹੜੀ ਮਾਣ ਮਰਿਆਦਾ ਸਾਡੇ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਗੁਰਸਿੱਖਾ ਤੂੰ ਉਸ ਅਨੁਸਾਰ ਚੱਲਣਾ ਸੀ। ਧਰਮ ਦੇ ਵਿੱਚ ਧਰਮ ਕੋਈ ਵੀ ਹੈ, ਬੰਦੇ ਚੰਗੇ ਵੀ ਹੋਣਗੇ ਤੇ ਮਾੜੇ ਵੀ ਹੋਣਗੇ। ਇਹ ਨਹੀਂ ਹੈ ਕਿ ਕੋਈ ਧਰਮਾਂ 'ਚ ਸਾਰੇ ਚੰਗੇ ਹੀ ਹੈ ਜੀ, ਮਾੜੇ ਵੀ ਰੱਜ ਕੇ ਹੋਣਗੇ ਤੇ ਚੰਗੇ ਵੀ ਹੋਣਗੇ। ਧਰਮ ਵੀ ਕੋਈ ਹੈ, ਦੇਸ਼ ਕੋਈ ਵੀ ਹੈ, ਚੰਗੇ ਵੀ ਹਨ ਬੰਦੇ, ਮਾੜੇ ਵੀ ਹਨ। ਨਗਰ ਕੋਈ ਵੀ ਹੈ, ਚੰਗੇ ਵੀ ਨੇ, ਮਾੜੇ ਵੀ ਨੇ। ਘਰ ਕੋਈ ਵੀ ਹੈ, ਉਹਨਾਂ ਵਿੱਚ ਜੀ ਚੰਗੇ ਵੀ ਨੇ ਤੇ ਮਾੜੇ ਵੀ ਨੇ। ਤਾਂ ਹੁਣ ਜੇ ਤਾਂ ਸਭ ਅਸੀਂ ਇਹ ਸੋਚ ਲਈਏ ਕਿ ਭਾਈ ਇਸ ਨਗਰ ਦੇ ਵਿੱਚ ਆਹ ਬੰਦੇ ਮਾੜੇ ਨੇ, ਉਹਨਾਂ ਕਰਕੇ ਕੀ ਅਸੀਂ ਨਗਰ ਛੱਡ ਦਿੰਦੇ ਹਾਂ? ਨਹੀਂ ਛੱਡਦੇ। ਅਸੀਂ ਆਪਣਾ ਘਰ-ਬਾਰ ਤਿਆਗ ਦਿੰਦੇ ਹਾਂ? ਨਹੀਂ ਤਿਆਗਦੇ। ਕੀ ਅਸੀਂ ਉਹ ਦੇਸ਼ ਛੱਡ ਦਿੰਦੇ ਹਾਂ ਜਿੱਥੇ ਮਾੜੇ ਬੰਦੇ? ਨਹੀਂ ਛੱਡਦੇ, ਰਹਿ ਵੀ ਰਹੇ ਹਾਂ ਉੱਥੇ। ਪਰ ਜਦੋਂ ਗੁਰਸਿੱਖੀ ਦੀ ਗੱਲ ਆਉਂਦੀ, ਅੰਮ੍ਰਿਤ ਦੀ ਦਾਤ ਦੀ ਗੱਲ ਆਉਂਦੀ, ਅਸੀਂ ਆਖਦੇ ਹਾਂ ਉਹ ਬੰਦਾ ਇੱਦਾਂ ਦਾ ਨਿਕਲਿਆ, ਉਹਨੂੰ ਧਰਮੀ ਸਮਝਦੇ ਸਾਂ, ਉਹ ਤਾਂ ਅੱਤ ਦਾ ਨਸ਼ੇੜੀ ਨਿਕਲਿਆ, ਧਰਮ ਦਾ ਉਹਦੇ ਤਾਂ ਪੱਲੇ ਹੀ ਕੁਛ ਨਹੀਂ, ਧਰਮ ਦਾ ਊੜਾ ਐੜਾ ਹੀ ਨਹੀਂ ਉਹਨੂੰ ਆਉਂਦਾ ਸੀ, ਅਸੀਂ ਤਾਂ ਭੁਲੇਖਾ ਖਾ ਗਏ। ਉਹਦੇ ਕਰਕੇ ਅਸੀਂ ਇਹ ਆਖ ਦਿੱਤਾ ਕਿ ਅਸੀਂ ਗੁਰੂ ਦੇ ਦਰ ਨਹੀਂ ਜਾਣਾ, ਅਸੀਂ ਅੰਮ੍ਰਿਤ ਦੀ ਦਾਤ ਨਹੀਂ ਲੈਣੀ, ਸਾਰੇ ਇੱਦਾਂ ਦੇ ਹੀ ਨੇ। ਇਸ ਤਰ੍ਹਾਂ ਨਹੀਂ ਸਾਸ।
ਅਸੀਂ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਦੇਖਣਾ ਨਾ, ਅਸੀਂ ਸਾਹਿਬਜ਼ਾਦਿਆਂ ਵੱਲ ਦੇਖਣਾ, ਅਸੀਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਵੱਲ ਦੇਖਣਾ, ਅਸੀਂ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਜਿਨ੍ਹਾਂ ਦੋ ਗੁਰਸਿੱਖਾਂ ਨੇ ਹੀ ਸਾਧ ਸੰਗਤ ਮੁਗਲ ਹਕੂਮਤ ਨੂੰ ਜਿਹੜਾ ਹੈ ਚੱਕਰਾਂ ਵਿੱਚ ਪਾ ਦਿੱਤਾ ਸੀ ਦੋਵਾਂ ਦੋਵਾਂ ਨੇ। ਜਦੋਂ ਆਖਿਆ ਸੀ ਨਾ ਖਾਲਸਾ ਖਤਮ ਹੋ ਗਿਆ, ਫਿਰ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਟੈਕਸ ਲੈਣਾ ਸ਼ੁਰੂ ਕਰ ਦਿੱਤਾ। ਉਹ ਗੱਲ ਵੱਖਰੀ ਹੈ ਕਿ ਲੜਦੇ ਲੜਦੇ ਹਜ਼ਾਰਾਂ ਦੇ ਨਾਲ ਉਹ ਸ਼ਹੀਦ ਹੋ ਗਏ, ਪਰ ਉਹਨਾਂ ਮਿਸਾਲ ਕਾਇਮ ਕਰ ਦਿੱਤੀ, ਗੁਰਸਿੱਖ ਖਾਲਸਾ ਜਾਗਦਾ ਹੈ, ਜਿਉਂਦਾ ਹੈ, ਮਰਿਆ ਨਹੀਂ। ਅਸੀਂ ਤਾਂ ਉਹਨਾਂ ਤੋਂ ਸੇਧ ਲੈਣੀ ਸੀ। ਅਸੀਂ ਤਾਂ ਗੁਰੂ ਪਾਤਸ਼ਾਹ ਗੁਰੂ ਨਾਨਕ ਤੋਂ ਲੈ ਕਰਕੇ ਗੁਰੂ ਗੋਬਿੰਦ ਸਿੰਘ ਤੱਕ ਗੁਰੂ ਸਾਹਿਬਾਂ ਤੋਂ ਸੇਧ ਲੈਣੀ ਸੀ। ਅਸੀਂ ਕਿਸੇ ਬੰਦੇ ਦੇ ਮਗਰ ਨਹੀਂ ਲੱਗਣਾ। ਜੇ ਬੰਦੇ ਦੇ ਮਗਰ ਲੱਗੂਗੇ ਕੱਲ੍ਹ ਨੂੰ, ਕਿਉਂਕਿ ਪਾਤਸ਼ਾਹ ਦੀ ਬਾਣੀ ਦੇ ਵਿੱਚ ਆਪਾਂ ਸਰਵਣ ਕੀਤਾ ਨਾ, ਮਾਨੁਖ ਕੀ ਟੇਕ ਬਿਰਥੀ ਸਭ ਜਾਣ। ਐ ਬੰਦਿਆ, ਮਨੁੱਖ ਦਾ ਆਸਰਾ ਬਿਰਥਾ ਹੈ, ਛੱਡ ਦੇ, ਭਰੋਸਾ ਨਾ ਕਰੀ ਕਿਸੇ ਤੇ। ਕਈ ਆਪ ਜੀ ਦੇਖਿਆ ਹੋਵੇਗਾ, ਬੰਦਾ ਰਿਸ਼ਤੇਦਾਰੀ ਤੇ ਭਰੋਸਾ ਕਰ ਲੈਂਦਾ, ਕੋਈ ਆਪਣੇ ਮਿੱਤਰ ਤੇ ਭਰੋਸਾ ਕਰਦਾ, ਇਤਨਾ ਕੋ ਕਰਦਾ, ਆਪਣੀ ਜਾਨ ਨਾਲੋਂ ਵੀ ਜ਼ਿਆਦਾ ਕਰਦਾ, ਪਰ ਜਦੋਂ ਉਹ ਧੋਖਾ ਦੇ ਦਿੰਦਾ ਫਿਰ ਪਛਤਾਵਾ ਕਰਦਾ। ਜੇ ਤੇ ਇਤਨਾ ਭਰੋਸਾ ਕੀਤਾ, ਜਿਸ ਰਿਸ਼ਤੇਦਾਰ ਤੇ ਇੰਨਾ ਮਾਣ ਕਰਦਾ ਸਾਂ, ਅੱਜ ਉਹ ਮੇਰੇ ਨਾਲ ਹੀ ਨਹੀਂ ਖੜਿਆ। ਐ ਬੰਦਿਆ, ਬਾਣੀ ਨਾਲ ਤੈਨੂੰ ਪਹਿਲੋਂ ਹੀ ਸੁਚੇਤ ਕੀਤਾ, ਬੁਲਾ ਸਭ ਨੂੰ, ਇਹ ਨਾ ਹੋਵੇ ਤੂੰ ਕੋਰਾ ਹੀ ਹੋ ਜਾਏ। ਬੁਲਾ ਸਭ ਨੂੰ, ਸੰਸਾਰ 'ਚ ਰਹਿਣਾ, ਪਰਿਵਾਰ 'ਚ ਰਹਿਣਾ, ਪਰ ਉਤਨਾ ਕੋ ਵਿਚਰ ਜਿਤਨਾ ਕੋ ਬਾਣੀ ਤੈਨੂੰ ਸਮਝਾ ਰਹੀ ਹੈ। ਭਵਾਨੂ ਕੀ ਟੇਕ ਬਿਰਥੀ ਸਭ ਜਾਣ। ਕੋਈ ਨਹੀਂ ਪਤਾ ਕਿਹੜਾ ਤੈਨੂੰ ਕਿੱਥੇ ਧੋਖਾ ਦੇ ਦੇ। ਆਪਣਾ ਰਿਸ਼ਤੇਦਾਰ ਕੀ, ਤੇਰੇ ਪਰਿਵਾਰ ਦਾ ਤੇਰਾ ਆਪਣਾ ਜੀ ਤੈਨੂੰ ਧੋਖਾ ਦੇ ਜਾਏਗਾ। ਕਹਿੰਦੇ ਇਹ ਵੀ ਯਾਦ ਰੱਖੀ ਫਿਰ। ਇਸ ਕਰਕੇ ਇਹ ਬੰਦਿਆ ਕਿਸੇ ਵੱਲ ਨਾ ਦੇਖ, ਤੂੰ ਬਾਣੀ ਤੇ ਗੁਰਬਾਣੀ ਤੇ ਭਰੋਸਾ ਕਰ। ਤੋ ਇਸ ਕਰਕੇ ਗੁਰੂ ਪਾਤਸ਼ਾਹ ਕਹਿੰਦੇ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਕਹਿੰਦੇ ਉਹਨੂੰ ਭਲਾ ਕਰਕੇ ਮੰਨ ਲੈ, ਗੁਰਸਿੱਖਾਂ ਦੇ ਵਿੱਚ ਹੀ ਤੇਰਾ ਭਲਾ ਹੈ। ਇਸ ਕਰਕੇ ਕਿਸੇ ਦੇ ਮਗਰ ਨਾ ਲੱਗੀਏ ਕਿ ਭਾਈ ਉਹ ਇਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦਾ। ਅਸੀਂ ਆਪਣੇ ਗੁਰੂ ਗੁਰੂ ਤੋਂ ਸੇਧ ਲੈਣੀ ਹੈ। ਅਸੀਂ ਇਹ ਮਨ ਵਿੱਚ ਬਿਠਾਉਣਾ ਹੈ, ਜਿਹੜੀ ਅੰਮ੍ਰਿਤ ਦੀ ਦਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਆਖ ਸਕਦੇ ਹਨ ਪੰਜਾਂ ਪਿਆਰਿਆਂ ਨੂੰ ਕਿ ਭਾਈ ਮੈਨੂੰ ਦਿੱਤੀ ਜਾਏ, ਕੋਈ ਨਾ ਕੋਈ ਤਾਂ ਕਾਰਨ ਹੋਏਗਾ ਨਾ। ਨਹੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੀ ਲੋੜ ਸੀ ਅੰਮ੍ਰਿਤ ਦੀ ਦਾਤ ਲੈਣ ਦੀ? ਜਿਹੜੇ ਅੰਮ੍ਰਿਤ ਦੇ ਦਾਤੇ ਨੇ, ਜਿਨ੍ਹਾਂ ਨੇ ਆਪ ਅੰਮ੍ਰਿਤ ਤਿਆਰ ਕੀਤਾ, ਆਪ ਬਾਣੀ ਦੇ ਰਚੇਤਾ ਨੇ, ਆਪ ਬਾਣੀ ਨੂੰ ਰਚਣਹਾਰ ਨੇ। ਕਿਉਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਜੋਤ ਇੱਕੋ ਹੀ ਸੀ ਨਾ।
ਤਾਂ ਅੰਮ੍ਰਿਤ ਦੀ ਦਾਤ ਵੀ ਉਹ ਦੇਣ ਵਾਲੇ, ਬਾਣੀ ਵੀ ਰਚਣ ਵਾਲੇ ਆਪ ਹੀ, ਉਹਨਾਂ ਨੂੰ ਕੀ ਲੋੜ ਸੀ ਪੰਜਾਂ ਪਿਆਰਿਆਂ ਪੰਜਾਂ ਪਿਆਰਿਆਂ ਨੂੰ ਸਾਜਣ ਵਾਲੇ ਵੀ ਉਹੀ ਨੇ। ਉਹਨਾਂ ਦੇ ਵਿੱਚ ਉਹ ਜੋਸ਼ ਭਰਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਨ੍ਹਾਂ ਨੇ ਆਪਣਾ ਸੀਸ ਤੱਕ ਕਟਾ ਦਿੱਤਾ ਪੰਜਾਂ ਪਿਆਰਿਆਂ ਨੇ। ਪਾਤਸ਼ਾਹ ਦੇ ਮੂਹਰੇ ਹੋ ਗਏ, ਮਹਾਰਾਜ ਮੇਰਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਜਾਏ। ਮਹਾਰਾਜ ਨੇ ਕਿਹਾ ਨਾ ਮੈਨੂੰ ਸੀਸ ਚਾਹੀਦਾ। ਤਾਂ ਮੁੜ ਕੇ ਪੰਜ ਪਿਆਰੇ ਸਾਜ ਕੇ ਉਹਨਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਲੈ ਰਹੇ ਨੇ ਕਿ ਪੰਜ ਪਿਆਰੇ ਹੁਣ ਗੁਰੂ ਹੈ। ਮਹਾਰਾਜ ਕਹਿੰਦੇ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਝੁਕੀਦਾ ਹੈ, ਇਸ ਤਰ੍ਹਾਂ ਮਹਾਰਾਜ ਨੇ ਦੋਵੇਂ ਹੱਥ ਕਰਕੇ ਆਖ ਦਿੱਤਾ, ਹੁਣ ਅੰਮ੍ਰਿਤ ਦੀ ਦਾਤ ਖਾਲਸਾ ਜੀ ਮੈਨੂੰ ਵੀ ਦਿੱਤੀ ਜਾਏ। ਅਸੀਂ ਗੁਰੂ ਵੱਲ ਦੇਖਣਾ ਹੈ, ਨਾ ਕਿ ਕਿਸੇ ਬੰਦਿਆਂ ਵੱਲ। ਫਿਰ ਉਹੀ ਗੱਲ, ਜੇ ਬੰਦਿਆਂ ਵੱਲ ਦੇਖਾਂਗੇ ਤਾਂ ਕਦੀ ਧਰਮੀ ਨਹੀਂ ਬਣ ਸਕਦਾ ਬੰਦਾ। ਕਿਸੇ ਦੇ ਪਿੱਛੇ ਮਗਰ ਲੱਗਾਂਗੇ ਕਦੇ ਧਰਮੀ ਨਹੀਂ ਬਣ ਸਕਦੇ। ਇਸ ਕਰਕੇ ਅਸੀਂ ਗੁਰੂ ਤੋਂ ਸੇਧ ਲੈਣੀ ਹੈ, ਸਾਡਾ ਗੁਰੂ ਮਾੜਾ ਨਹੀਂ ਸੀ। ਗੁਰੂ ਨੇ ਤਾਂ ਜੀਵਨ ਬਣਾਉਣਾ ਹੈ। ਹੁਣ ਗੁਰੂ ਪਾਤਸ਼ਾਹ ਬਾਣੀ ਵਿੱਚ ਫਰਮਾਨ ਕਰਦੇ ਨੇ ਗੁਰੂ ਰਾਮਦਾਸ ਮਹਾਰਾਜ, ਮਹਾਰਾਜ ਕਹਿੰਦੇ ਗੁਰਸਿੱਖ ਹੈ ਹੀ ਉਹ ਜਿਹੜਾ ਗੁਰੂ ਦੇ ਭਾਣੇ ਅਨੁਸਾਰ ਚੱਲਦਾ ਹੈ, ਗੁਰੂ ਦੀ ਰਜ਼ਾ ਅਨੁਸਾਰ ਚੱਲਦਾ ਹੈ। ਭਲਿਆ ਜੋ ਰੱਬ ਕਰਦਾ ਨਾ, ਜੋ ਗੁਰੂ ਕਰਦਾ ਉਹਨੂੰ ਭਲਾ ਕਰਕੇ ਮੰਨ ਲਾ। ਹਰ ਹਰ ਕਥਾ ਨਿਰਾਲੀ, ਇਸ ਤਰ੍ਹਾਂ ਤੇਰਾ ਜੀਵਨ ਬਦਲ ਜਾਏਗਾ। ਇੱਕ ਛੋਟੀ ਜਿਹੀ ਉਦਾਹਰਣ, ਕਿਤੇ ਸਾਧੂ ਸਨ ਇੱਕ ਪੂਰਨ ਮਹਾਂਪੁਰਸ਼, ਉਹਨਾਂ ਦੇ ਕੋਲ ਦੋ ਮਿੱਤਰ ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਬੜਾ ਐਸ਼ੋ ਆਰਾਮ ਕੀਤਾ, ਜ਼ਿੰਦਗੀ ਬਰਬਾਦ ਕਰ ਦਿੱਤੀ ਆਪਣੀ ਮਾੜੇ ਕਰਮਾਂ 'ਚ, ਅਸੀਂ ਇਸ ਤਰ੍ਹਾਂ ਕਰਦੇ ਹਾਂ ਗੁਰੂ ਧਾਰਨ ਕਰਦੇ ਹਾਂ। ਦੋਨਾਂ ਨੂੰ ਹੁਣ ਪਤਾ ਸੀ, ਮਹਾਂਪੁਰਸ਼ਾਂ ਦੀ ਸੋਭਾ ਸੁਣੀ ਸੀ ਕਿ ਮਹਾਂਪੁਰਸ਼ ਪੂਰਨ ਨੇ, ਦੋਨੇ ਚਲੇ ਗਏ। ਜਾ ਕਰਕੇ ਉਹਨਾਂ ਨੂੰ ਆਖਿਆ ਕਿ ਮਹਾਂਪੁਰਸ਼ ਸਾਨੂੰ ਗਿਆਨ ਬਖਸ਼ਿਸ਼ ਕਰੋ, ਸਾਨੂੰ ਆਪਣੇ ਸੇਵਕ ਬਣਾ ਲਓ, ਸਾਨੂੰ ਵੀ ਗਿਆਨ ਬਖਸ਼ਿਸ਼ ਹੋ ਜਾਏ, ਸਾਡੇ ਤੇ ਵੀ ਰਹਿਮਤ ਕਰੋ, ਅਸੀਂ ਵੀ ਰੱਬ ਨਾਮ ਨੂੰ ਜਪੀਏ, ਆਪ ਜੀ ਮੰਗੋ। ਉਹ ਮਹਾਂਪੁਰਸ਼ਾਂ ਨੇ ਦੋਨਾਂ ਨੂੰ ਦੇਖ ਕਰਕੇ ਨਾ ਹੁਣ ਪਰਖ ਕੀਤੀ। ਅੱਜ ਮਾਫ਼ ਕਰਨਾ, ਗੁਰਸਿੱਖੀ ਦੇ ਵਿੱਚ ਅੱਜ ਪਰਖ ਨਹੀਂ ਹੋ ਰਹੀ ਹੈ, ਤਾਂ ਕਰਕੇ ਇਹ ਕਰਮ ਜਿਹੜੇ ਹਨ ਸਾਡੇ ਵਿੱਚ ਆ ਕੇ ਕਦੀ ਕਿਤੇ ਚਲ ਗਿਆ, ਕਦੀ ਕਿਤੇ ਚਲ ਗਿਆ। ਜਿਹੜੇ ਪਾਤਸ਼ਾਹ ਨੇ ਜਿੱਥੋਂ ਰੋਕਿਆ ਹੈ ਗੁਰਸਿੱਖ ਨੂੰ ਕਿ ਤੂੰ ਤਾਂ ਅਕਾਲ ਦਾ ਪੁਜਾਰੀ ਸੀ, ਤੂੰ ਕਾਲ ਦੇ ਅਧੀਨ ਹੋਇਆ ਫਿਰਦਾ।
ਗੁਰਸਿੱਖ ਤਾਂ ਅਕਾਲ ਦਾ ਪੁਜਾਰੀ ਸੀ, ਅਕਾਲ ਮੂਰਤ ਗੁਰੂ ਨਾਨਕ ਪਾਤਸ਼ਾਹ। ਗੁਰਸਿੱਖ ਜਿਹੜਾ ਸੀ, ਜਿਹੜਾ ਸਿੱਖ ਸੀ, ਉਹ ਨਾ ਕਿ ਕਾਲ ਦਾ ਪੁਜਾਰੀ, ਉਹ ਅਕਾਲ ਦਾ ਪੁਜਾਰੀ ਹੈ ਜੀ, ਜਿਹੜਾ ਕਦੇ ਮਰਦਾ ਨਹੀਂ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰੇ। ਉਹ ਤਾਂ ਉਸ ਪਰਮੇਸ਼ਰ ਨੂੰ ਸਿਮਰਦਾ ਹੈ ਜਿਹਦਾ ਪਹਿਲੋਂ ਤੋਂ ਲੈ ਕੇ ਹੁਣ ਤੱਕ, ਹੁਣ ਤੋਂ ਲੈ ਕੇ ਅਖੀਰ ਤੱਕ ਪਰਿਪੂਰਨ ਰਹੇਗਾ। ਹੁਣ ਜਿਸ ਵੇਲੇ ਉਹ ਗੁਰਸਿੱਖ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰ ਲੈ ਆਉਂਦੇ ਨੇ ਨਾ, ਫਿਰ ਰਹਿਮਤ ਨਹੀਂ ਹੈ, ਫਿਰ ਕਿਰਪਾ ਨਹੀਂ। ਹੁਣ ਸਾਧ ਸੰਗਤ ਉਹ ਦੋਵੇਂ ਜਿਹੜੇ ਸਨ ਨਾ, ਉਹ ਮਹਾਂਪੁਰਸ਼ਾਂ ਕੋਲ ਜਿਸ ਵੇਲੇ ਗਏ, ਜਾ ਕਰਕੇ ਇਹ ਆਖ ਦਿੱਤਾ ਕਿ ਮਹਾਂਪੁਰਸ਼ੋ ਸਾਨੂੰ ਗਿਆਨ ਬਖਸ਼ਿਸ਼ ਕਰੋ। ਉਹਨਾਂ ਮਹਾਂਪੁਰਸ਼ਾਂ ਨੇ ਰਹਿਮਤ ਕੀਤੀ, ਆਖਣ ਲੱਗੇ ਭਲਿਓ ਤੁਹਾਨੂੰ ਗਿਆਨ ਵੀ ਪ੍ਰਾਪਤ ਹੋ ਜਾਏਗਾ, ਪਰ ਸਾਡੀ ਗੱਲ ਨੂੰ ਮੰਨਣਾ ਕਰੋ। ਉਹ ਵਿਚਾਰ ਕੀ ਸੀ, ਗੱਲ ਕੀ ਸੀ? ਆਖਣ ਲੱਗੇ ਆ ਦੋ ਕਬੂਤਰ ਨੇ ਮੇਤੋਂ, ਇਹ ਪੰਛੀ ਨੇ, ਇਹਨਾਂ ਨੂੰ ਲੈ ਜਾਓ, ਉੱਥੇ ਜਾ ਕੇ ਮਾਰਿਓ ਜਿੱਥੇ ਤੁਹਾਨੂੰ ਕੋਈ ਦੇਖਦਾ ਨਾ ਹੋਏ, ਜਿੱਥੇ ਤੁਹਾਨੂੰ ਕੋਈ ਨਾ ਦੇਖਦਾ ਹੋਏ ਜੀ, ਉੱਥੇ ਜਾ ਕਰਕੇ ਇਹਨਾਂ ਨੂੰ ਮਾਰਿਓ। ਉਹ ਆਖਣ ਲੱਗੇ ਮਹਾਂਪੁਰਸ਼ੋ ਇਹਦੇ ਵਿੱਚ ਕੀ ਔਖਾ ਹੈ? ਕਹਿੰਦੇ ਗੱਲ ਇਹ ਯਾਦ ਰੱਖਣੀ, ਜਿੱਥੇ ਕੋਈ ਨਾ ਦੇਖਦਾ ਹੋਵੇ ਉੱਥੇ ਜਾ ਕੇ ਇਹਦੀ ਧੌਣ ਮਰੋੜਿਓ, ਇਹਨੂੰ ਖਤਮ ਕਰ ਦਿਓ, ਫਿਰ ਮੈਂ ਤੁਹਾਨੂੰ ਗਿਆਨ ਦੇ ਦਿਆਂਗਾ। ਹੁਣ ਦੋਵੇਂ ਆਪਸ 'ਚ ਗੱਲਾਂ ਕਰਦੇ, ਕਹਿੰਦੇ ਇਤਨਾ ਸੌਖਾ ਜਿਹਾ ਕੰਮ, ਇਸ ਪੰਛੀ ਨੂੰ ਹੀ ਮਾਰਨਾ, ਮਾਰਨਾ ਉੱਥੇ ਜਿੱਥੇ ਕੋਈ ਦੇਖਦਾ ਨਾ ਹੋਵੇ। ਦੋਨਾਂ 'ਚ ਆਪਸ 'ਚ ਸਲਾਹ ਕੀਤੀ ਤਾਂ ਕੰਮ ਹੀ ਬੜਾ ਸੌਖਾ ਸੀ। ਤਾਂ ਐਵੇਂ ਆਖਦੇ ਹਾਂ ਕਿ ਮਹਾਂਪੁਰਖ ਪ੍ਰੀਖਿਆ ਬੜੀ ਲੈਂਦੇ। ਅੱਜ ਸਾਧ ਸੰਗਤ ਫਿਰ ਉਹੀ ਗੱਲ ਆ ਰਹੀ ਕਿ ਅਸੀਂ ਗੁਰਸਿੱਖੀ ਦੇ ਵਿੱਚ ਜਿਹੜਾ ਬੰਦਾ ਹੁਣ ਗੁਰਸਿੱਖੀ ਅੰਮ੍ਰਿਤ ਦੀ ਦਾਤ ਲੈ ਰਿਹਾ, ਮਾਫ਼ ਕਰਨਾ ਕਿ ਅਸੀਂ ਉਹਨੂੰ ਰਹਿਤ ਮਰਿਆਦਾ ਤਾਂ ਪੰਜ ਪਿਆਰੇ ਦੱਸਦੇ ਨੇ, ਪਰ ਕਿਉਂ ਨਾ ਇਤਨਾ ਚੰਗਾ ਹੋਵੇ ਪਹਿਲਾਂ ਉਹਨੂੰ ਥੋੜ੍ਹਾ ਚਿਰ ਉਹ ਮਾਨ ਮਰਿਆਦਾ ਦੇ ਵਿੱਚ ਚੱਲਣ ਵਾਸਤੇ ਉਹਨਾਂ ਨੂੰ ਰਹਿਤਨਾਮਿਆਂ ਦੀਆਂ ਜਾਂ ਰਹਿਤ ਜਿਹੜੀ ਮਰਿਆਦਾ ਲਿਖੀ ਆ ਉਹ ਕਿਤਾਬਾਂ ਉਹਨਾਂ ਦੇ ਘਰਾਂ 'ਚ ਪਹੁੰਚਾਈਆਂ ਜਾਣ ਕਿ ਭਾਈ ਗੁਰਸਿੱਖੀ ਦੇ ਵਿੱਚ ਆਹ ਜਿਹੜੀ ਰਹਿਤ ਮਰਿਆਦਾ ਆਪ ਜੀ ਨੇ ਰੱਖਣੀ ਹੈ। ਹੁਣ ਕੀ ਹੁੰਦਾ ਹੈ, ਦਾਸ ਨੇ ਸਾਧ ਸੰਗਤ ਆਪ ਆਪਣੀ ਅੱਖਾਂ ਦੇ ਨਾਲ ਦੇਖਿਆ, ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦੇ ਰਹੇ ਸਨ। ਇਹ ਦਾਸ ਵੀ ਆਪਣੀ ਵਡਿਆਈ ਨਹੀਂ ਕਰ ਰਿਹਾ, ਪਰ ਸਾਧ ਸੰਗਤ ਇਹ ਸੱਚ ਹੈ। ਪੰਜ ਪਿਆਰੇ ਅੰਮ੍ਰਿਤ ਦੀ ਦਾਤ। ਹੁਣ ਪੰਜ ਪਿਆਰੇ ਕੌਣ ਨੇ ਜੀ? ਗੁਰੂ ਸਾਡੇ ਵਾਸਤੇ। ਪੰਜ ਪਿਆਰੇ ਦੇਣ ਲੱਗੇ ਅੰਮ੍ਰਿਤ ਦੀ ਦਾਤ, ਤਾਂ ਉਹ ਸਭ ਨੂੰ ਮਾਣ ਮਰਿਆਦਾ ਦੱਸ ਰਹੇ ਨੇ। ਉਹਨਾਂ ਵਿੱਚ ਇੱਕ ਜਥੇਦਾਰ ਸਨ, ਉਹ ਸਾਰਿਆਂ ਨੂੰ ਮਾਣ ਮਰਿਆਦਾ ਦੱਸ ਰਹੇ ਪੰਜਾਂ ਪਿਆਰਿਆਂ ਦੇ ਵਿੱਚੋਂ। ਝੰਦੇ ਜਿਸ ਵੇਲੇ ਦਾਸ ਗਿਆ, ਜਾ ਕਰਕੇ ਉਹਨਾਂ ਨੇ ਇਹ ਆਖ ਦਿੱਤਾ ਕਿ ਆਪ ਜੀ ਨੂੰ ਅੰਮ੍ਰਿਤ ਦੀ ਕੀ ਲੋੜ ਹੈ। ਫਿਰ ਪੰਜ ਪਿਆਰਿਆਂ ਨੂੰ ਇਹੀ ਆਖਿਆ ਸੀ, ਕਿਉਂਕਿ ਦਾਸ ਕਾਫੀ ਸਮਾਂ ਉਹਨਾਂ ਨਾਲ ਵਿਚਰਿਆ, ਤਾਂ ਫਿਰ ਦਾਸ ਨੇ ਆਖਿਆ ਕਿ ਨਹੀਂ ਭਾਈ, ਇਸ ਤਰ੍ਹਾਂ ਨਹੀਂ, ਤੁਸੀਂ ਗੁਰੂ ਦਾ ਹੁਕਮ ਹੋ, ਇੱਥੇ ਹੁਣ ਮਿੱਤਰਤਾ ਨਹੀਂ ਦਿਖਾਣੀ, ਆਪ ਜੀ ਗੁਰੂ ਹੋ, ਤਾਂ ਮੈਂ ਇੱਕ ਜਾਚਕ ਬਣ ਕੇ ਆਇਆ ਅੰਮ੍ਰਿਤ ਦੀ ਦਾਤ ਲੈਣ ਵਾਸਤੇ, ਕੋਈ ਕਾਰਨ ਬਣਿਆ। ਤਾਂ ਹੁਣ ਜਦੋਂ ਮਾਣ ਮਰਿਆਦਾ ਦੱਸ ਰਹੇ ਨਾ, ਸਾਰਿਆਂ ਨੂੰ ਮਰਿਆਦਾ ਦੱਸ ਰਹੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਨਵ ਵਿਆਹੀ ਜੋੜੀ ਆਈ ਹੋਈ ਸੀ, ਧੀ ਆਈ ਸੀ ਤਾਂ ਉਹਦਾ ਘਰ ਵਾਲਾ ਸੀ ਨਾਲ, ਨਵਾਂ ਵਿਆਹ ਹੋਇਆ ਸੀ, ਚੂੜਾ ਅਜੇ ਪਾਇਆ ਸੀ ਤਾਂ ਪਤਾ ਲੱਗਿਆ। ਤਾਂ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦੇਣ ਲੱਗੇ, ਤਾਂ ਕਈਆਂ ਨੇ ਹੱਥਾਂ ਦੇ ਵਿੱਚ ਅੰਗੂਠੀਆਂ ਛਾਪਾਂ ਪਾਈਆਂ ਹੋਈਆਂ, ਤਾਂ ਕਈਆਂ ਨੇ ਕੰਨਾਂ ਦੇ ਵਿੱਚ ਬਾਲੀਆਂ ਜਿਹੀਆਂ ਪਾਈਆਂ ਹੋਈਆਂ, ਤਾਂ ਉੱਤੇ ਚੁੰਨੀ ਲਈ ਹੋਈ, ਤਾਂ ਕਈ ਬੀਬੀਆਂ ਨੇ ਸਾਧ ਸੰਗਤ ਕੰਨ ਦੇ ਵਿੱਚ ਕੋਕਾ ਪਾਇਆ। ਤਾਂ ਦਾਸ ਤੋਂ ਰਿਹਾ ਨਾ ਗਿਆ, ਜਾ ਕੇ ਪੰਜਾਂ ਪਿਆਰਿਆਂ ਨੂੰ ਪਹਿਲੋਂ ਇਹੀ ਆਖਿਆ ਕਿ ਭਾਈ ਅੰਮ੍ਰਿਤ ਦੀ ਦਾਤ ਬਾਅਦ ਚੋਂ ਦਿਓ, ਪਹਿਲੋਂ ਆਹ ਜਿਹੜੀ ਤੁਸੀਂ ਮਰਿਆਦਾ ਦੱਸੀ ਹੈ ਉਹ 'ਚ ਤਾਂ ਕੋਈ ਚੱਲ ਹੀ ਨਹੀਂ ਰਿਹਾ। ਅੰਮ੍ਰਿਤ ਦੀ ਦਾਤ ਤੁਸੀਂ ਦੇਣ ਲੱਗੇ ਹੋ, ਉਹਨੇ ਚੂੜਾ ਪਾਇਆ ਹੋਇਆ ਭੈਣ ਨੇ। ਇੱਕ ਪੰਜ ਪਿਆਰੇ ਪਤਾ ਕੀ ਕਹਿਣ ਲੱਗੇ ਵਿੱਚ, ਕਹਿੰਦੇ ਭਾਈ ਸਾਹਿਬ ਉਹਨਾਂ ਨੇ ਨਵਾਂ ਨਵਾਂ ਛਕਿਆ ਅੰਮ੍ਰਿਤ, ਉਹ ਨਵਾਂ ਨਵਾਂ ਵਿਆਹ ਹੋਇਆ ਹੈ ਜੀ। ਤਾਂ ਮੈਂ ਕਿਹਾ ਉਹ ਕੀ ਕਰਨ ਆਈ ਹੈ ਇੱਥੇ ਅੰਮ੍ਰਿਤ ਦੀ ਦਾਤ ਲੈਣ ਵਾਸਤੇ? ਫਿਰ ਇਹ ਵਿਆਹ ਥੋੜ੍ਹੀ ਦੇਖਣੇ ਉੱਥੇ, ਰਿਸ਼ਤੇਦਾਰੀਆਂ ਥੋੜ੍ਹੀ ਕੱਢਣੀਆਂ ਉੱਥੇ, ਵਿਆਹ ਥੋੜ੍ਹੀ ਦੇਖਣੇ, ਨਵਾਂ ਵਿਆਹ ਹੋਇਆ ਜੀ ਤਾਂ ਚੂੜਾ ਨਹੀਂ ਲਾਹਿਆ ਜਾਏਗਾ। ਮੈਂ ਕਿਹਾ ਗੁਰੂ ਦਾ ਹੁਕਮ ਹੈ ਕੋਈ? ਉਹਨੇ ਕੋਕਾ ਪਾਇਆ ਹੋਇਆ, ਉਹਨੇ ਹੱਥ ਤੇ ਛਾਪਾਂ ਪਾਈਆਂ ਹੋਈਆਂ, ਅੰਮ੍ਰਿਤ ਦੀ ਦਾਤ ਲੈਣ ਵਾਸਤੇ ਆਏ ਹਾਂ ਅਸੀਂ, ਗੁਰੂ ਦੇ ਹੁਕਮ ਅਨੁਸਾਰ ਚੱਲਣਾ, ਗੁਰੂ ਦੀ ਰਜ਼ਾ ਅਨੁਸਾਰ ਚੱਲਣਾ, ਅਸੀਂ ਤਾਂ ਆਪਣੀ ਮਨਮਤ ਨਹੀਂ ਛੱਡ ਰਹੇ। ਮੈਂ ਕਿਹਾ ਤੁਸੀਂ ਸਖਤ ਨਹੀਂ ਹੋ, ਪੰਜਾਂ ਪਿਆਰਿਆਂ ਨੂੰ ਆਖਿਆ ਕਿ ਤੁਸੀਂ ਸਖਤ ਨਹੀਂ ਹੋ, ਕੋਈ ਫੈਸਲਾ ਸਖਤੀ ਨਾਲ ਲਿਆ ਜਾਵੇ, ਜੇ ਨਾ ਚੀਜ਼ਾਂ ਨਹੀਂ ਤਿਆਗਣੀਆਂ ਉਹਨਾਂ ਲਈ ਭਾਈ ਦਰਵਾਜ਼ਾ ਖੁੱਲ੍ਹਾ ਹੈ, ਬਾਹਰ ਨਿਕਲ ਜਾਓ। ਪੰਜ ਪਿਆਰੇ ਗੁਰੂ ਹੈ ਸਾਡੇ, ਤਾਂ ਜੋ ਤੁਹਾਡਾ ਹੁਕਮ ਹੋਗਾ ਮੰਨਣਾ ਪਏਗਾ। ਜਿਹੜਾ ਹੁਣ ਚੂੜਾ ਨਹੀਂ ਲਾਹ ਸਕਦਾ, ਜਿਹੜਾ ਆਪਣੇ ਕੰਨ ਤੋਂ ਨੱਕ ਤੋਂ ਕੋਕਾ ਨਹੀਂ ਲਾਹ ਸਕਦਾ, ਵਾਲੀਆਂ ਪਾਈਆਂ ਹੋਈਆਂ ਨੇ, ਧਾਗੇ ਹੱਥਾਂ ਵਿੱਚ ਬੰਨੇ ਹੋਏ ਨੇ, ਉਹਨਾਂ ਨੇ ਕੀ ਅੰਮ੍ਰਿਤ ਦੀ ਦਾਤ ਲੈਣੀ, ਉਹ ਕੀ ਰਹਿਤ ਮਰਿਆਦਾ ਰੱਖਣਗੇ? ਉਹਨਾਂ ਵਾਸਤੇ ਤਾਂ ਇਹ ਕਹਿ ਦਿੱਤਾ ਜਾਏ ਜੇ ਨਹੀਂ ਮੰਨਣੀ ਗੁਰੂ ਦੀ ਗੱਲ ਤਾਂ ਦਰਵਾਜ਼ਾ ਖੁੱਲ੍ਹਾ, ਬਾਹਰ ਨਿਕਲ ਜਾਓ।
ਉਦੋਂ ਆਇਓ ਜਦੋਂ ਤੁਸੀਂ ਇਹ ਚੀਜ਼ਾਂ ਨੂੰ ਤਿਆਗ ਦਿਓ। ਅੱਜ ਹੋ ਰਿਹਾ ਨਾ ਸਾਡੇ ਵਿੱਚ ਅੰਮ੍ਰਿਤ ਦੀ ਦਾਤ ਦੇ ਦਿੱਤੀ ਜਾ ਰਹੀ, ਪਰ ਉਹ ਜਿਹੜੀਆਂ ਚੀਜ਼ਾਂ ਨਾ ਉੱਥੇ ਨਹੀਂ ਦੇਖੀਆਂ ਜਾਂਦੀਆਂ। ਉੱਥੇ ਕਿਹਾ ਜਾਵੇ ਅੱਜ ਤੋਂ ਬਾਅਦ ਆਹ ਚੀਜ਼ਾਂ ਤੁਹਾਡੇ ਨਹੀਂ ਹੋਣੀਆਂ ਚਾਹੀਦੀਆਂ। ਤਾਂ ਸਾਧ ਸੰਗਤ ਉਹਨਾਂ ਵਿੱਚੋਂ ਪੰਜ ਪਿਆਰੇ ਜਿਹੜੇ ਉਸ ਵੇਲੇ ਹੀ ਦਾਸ ਕੋਈ ਆਖ ਦਿੱਤਾ, ਵਾਕਈ ਭਾਈ ਸਾਹਿਬ ਤੁਹਾਡੀ ਗੱਲ ਠੀਕ ਹੈ। ਸਾਧ ਸੰਗਤ ਉਸ ਵੇਲੇ ਫਿਰ ਉਸ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਬਣੇ ਸਨ, ਉਹਨਾਂ ਨੇ ਸਭ ਨੂੰ ਆਖ ਦਿੱਤਾ ਕਿ ਭਾਈ ਹੁਣ ਜਿਹੜੀ ਉਹ ਨਵ ਵਿਆਹੀ ਸੀ ਉਹ ਭੈਣ ਵੀ ਪੰਜਾਂ ਪਿਆਰੇ ਕਹੀ, ਬਾਬਾ ਜੀ ਮੈਂ ਨਵਾਂ ਅੰਮ੍ਰਿਤ ਛਕਿਆ, ਉਹ ਨਵਾਂ ਜਿਹੜਾ ਵਿਆਹ ਹੋਇਆ ਮੇਰਾ ਤਾਂ ਮੈਂ ਚੂੜਾ ਪਾਇਆ। ਉਹਨਾਂ ਨੇ ਆਖ ਦਿੱਤਾ ਕਿ ਨਹੀਂ, ਇਹ ਲਾਹ ਕੇ ਆਓ ਜੇ ਅੰਮ੍ਰਿਤ ਛਕਣਾ। ਉਸ ਭੈਣ ਨੇ ਕੋਈ ਗੁੱਸਾ ਨਹੀਂ ਕੀਤਾ, ਲਾਹ ਦਿੱਤਾ ਜੀ। ਘਰ ਵਾਲੇ ਨਾਲ ਗੱਲ ਕੀਤੀ, ਹੁਣ ਘਰ ਵਾਲਾ ਆਖਣ ਲੱਗਾ ਜੇ ਪੰਜਾਂ ਪਿਆਰਿਆਂ ਦਾ ਹੀ ਹੁਕਮ ਹੈ ਕਿ ਚੂੜਾ ਨਹੀਂ ਪਾਉਣਾ, ਲਾਹ ਦਿੱਤਾ ਜਾਏ, ਤਾਂ ਫਿਰ ਇਹ ਪਾਉਣਾ ਕਿਉਂ ਹੈ, ਲਾਹ ਦਿੱਤਾ ਜੀ। ਤਾਂ ਇਸੇ ਤਰ੍ਹਾਂ ਜਿਨ੍ਹਾਂ ਨੇ ਕੰਨ ਵਿੱਚ ਕੋਕੇ ਪਾਏ ਹੋਏ ਸਨ, ਉਹਨੇ ਆਖਿਆ ਕਿ ਬੀਬੀ ਨੇ ਆਖਿਆ ਕਿ ਕੋਕਾ ਨਹੀਂ ਕੱਟ ਹੁੰਦਾ। ਮੈਂ ਕਿਹਾ ਜਿਹੜਾ ਮਰਜ਼ੀ ਕੋਕਾ ਹੋਵੇ, ਨੇਲ ਕਟਰ ਲਓ, ਨਾ ਕੱਟ ਦਿਓ, ਉੱਦਾਂ ਹੀ ਕੱਟ ਹੋ ਜਾਂਦਾ। ਕਿਤਨਾ ਕਿਤੇ ਤਗੜਾ ਹੈ ਜੀ ਕੋਕਾ। ਜਿਹੜਾ ਨਹੀਂ ਕੱਟ ਹੁੰਦਾ ਕਈ ਵਾਰੀ ਫਸ ਜਾਂਦਾ ਨੱਕ ਵਿੱਚ, ਕਈ ਬਹਾਨਾ ਲਾਉਂਦੇ ਖੁੱਲ੍ਹਦਾ ਹੀ ਨਹੀਂ ਬਾਬਾ ਜੀ, ਖੁੱਲ੍ਹਦਾ ਹੀ ਨਹੀਂ। ਉਹਨੂੰ ਨੇਲ ਕਟਰ ਦੇ ਨਾਲ ਜਾਂ ਨੇਲ ਕਟਰ ਨਹੁੰ ਕੱਟਣ ਵਾਲਾ ਉਹਨਾਂ ਕੱਟ ਦਿਓ, ਉਹ ਕੱਟ ਹੋ ਜਾਏਗਾ ਉਸੇ ਤਰ੍ਹਾਂ, ਇੱਕ ਮਿੰਟ ਨਹੀਂ ਲੱਗਦਾ। ਉਹ ਫਿਰ ਕੋਕਾ ਲਾਹ ਕੇ ਜਿਹੜੀ ਬੀਬੀਆਂ ਆਖ ਰਹੀਆਂ ਸੀ ਜੇ ਕੋਕਾ ਨਹੀਂ ਲੱਥਦਾ, ਕੋਈ ਆਖਦਾ ਸੀ ਆਹ ਨਹੀਂ ਲੱਥਦਾ, ਉਹ ਸਭ ਫਿਰ ਲਾਹ ਕੇ ਆਏ। ਤਾਂ ਫਿਰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਇਹ ਤਾਂ ਹੈ ਸਾਸੂ ਰਹਿਤ ਮਰਿਆਦਾ ਪਹਿਲੋਂ ਦੱਸੀ ਜਾਏ। ਅਸੀਂ ਕੀ ਹਾਂ, ਅਸੀਂ ਥੋੜ੍ਹੇ ਢਿੱਲੇ ਹੋ ਗਏ, ਅਸੀਂ ਇੱਦਾਂ ਹੀ ਅੰਮ੍ਰਿਤ ਦੀ ਦਾਤ ਦੇਈ ਜਾ ਰਹੇ। ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕਿਉਂ ਜਾ ਰਿਹਾ, ਇੱਦਾਂ ਕਿਉਂ ਹੋ ਰਿਹਾ? ਕਿਉਂਕਿ ਉੱਥੇ ਰਹਿਤ ਮਰਿਆਦਾ ਸਹੀ ਤੌਰ 'ਤੇ ਦੱਸੀ ਨਹੀਂ ਜਾ ਰਹੀ। ਅੰਮ੍ਰਿਤ ਛਕਦੇ ਹਨ ਕਈ ਜੀ, ਆਹ ਕਰਕੇ ਮੁੜ ਕੇ ਫਿਰ ਹੱਥਾਂ ਦੇ ਵਿੱਚ ਨਗਾਂ ਤੇ ਛੱਪ ਜਿਹੜੀਆਂ ਹਨ ਮੁੰਦੀਆਂ ਫਿਰ ਪੈ ਜਾਂਦੀਆਂ, ਕੰਨਾਂ ਵਿੱਚ ਬਾਲੀਆਂ ਫਿਰ ਪੈ ਜਾਂਦੀਆਂ, ਨੱਕ ਵਿੱਚ ਕੋਕਾ ਫਿਰ ਪੈ ਜਾਂਦਾ, ਹੱਥਾਂ ਵਿੱਚ ਧਾਗੇ ਤੇ ਤਵੀਤ, ਕਾਲੇ ਧਾਗੇ, ਲਾਲ ਧਾਗੇ, ਕੋਈ ਮੋਲੀਆਂ, ਕੋਈ ਵਿਆਹ ਵੇਲੇ ਬੰਨ੍ਹਦਾ ਹੈ ਜੀ, ਆ ਵਿਆਹ ਵੇਲੇ ਲਾਲ ਲਾਲ ਧਾਗਾ ਜੇ ਹੱਥ 'ਚ ਬੰਨ੍ਹ ਲੈਂਦੇ, ਉਹ ਕੀ ਹੈ ਸਾਧ? ਕਈ ਵਾਰੀ ਦੇਖ ਕੇ ਹੈਰਾਨਗੀ ਹੁੰਦੀ ਹੈ, ਗੁਰਸਿੱਖਾਂ ਦੇ ਪਰਿਵਾਰ ਹੁਣ ਅੰਮ੍ਰਿਤ ਦੀ ਦਾਤ ਲਈ ਉਹ ਫਿਰ ਹੱਥਾਂ ਵਿੱਚ ਧਾਗੇ ਬੰਨ੍ਹੀ ਫਿਰਦੇ ਜੀ, ਵਿਆਹ ਦਾ ਹੈ ਇਹ, ਨਾਗਾ ਹੈ, ਗਾਨਾ ਹੈ। ਇਹ ਕੇਵਲ ਤੇ ਕੇਵਲ ਸਾਡੇ ਦੰਦ ਤੇ ਪਖੰਡ ਨੇ, ਗੁਰੂ ਦੀ ਮਾਨ ਮਰਿਆਦਾ ਨਹੀਂ ਹੈ, ਗੁਰੂ ਦੀ ਰਹਿਤ ਮਰਿਆਦਾ ਇਹ ਨਹੀਂ ਹੈ। ਗੁਰਸਿੱਖ ਉਹ ਹੈ ਜਿਹੜਾ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਹੈ, ਜਿੱਦਾਂ ਦਾ ਸੀ ਉੱਥੇ ਉੱਦਾਂ ਦਾ ਹੀ ਵਾਪਸ ਆਵੇ। ਕਿਉਂਕਿ ਜਿੱਦਾਂ ਦਾ ਗੁਰੂ ਨੂੰ ਸ਼ਿੰਗਾਰ ਚਾਹੀਦਾ, ਗੁਰੂ ਨੇ ਜਿੱਦਾਂ ਦਾ ਸਵਾਰਿਆ ਹੈ ਨਾ, ਤੂੰ ਉੱਦਾਂ ਦਾ ਹੀ ਬਣ, ਉੱਦਾਂ ਦਾ ਹੀ ਬਣ ਜਾਈਏ ਅਸੀਂ, ਸਾਡੇ ਲਈ ਉਹੀ ਬਹੁਤ ਹੈ।
ਤੋ ਸਾਧ ਸੰਗਤ ਇਸ ਕਰਕੇ ਫਿਰ ਨਾ ਸਾਡੇ ਨਿਤਨੇਮ ਰਹੇ, ਨਾ ਸਾਡੀ ਰਹਿਤ ਮਰਿਆਦਾ ਰਹੀ। ਕਿਉਂ? ਅਸੀਂ ਗੁਰੂ ਦੇ ਹੁਕਮ ਨੂੰ ਨਹੀਂ ਮੰਨਦੇ। ਜੋ ਗੁਰੂ ਕਹਿ ਰਿਹਾ ਹੈ ਉਸ ਤਰ੍ਹਾਂ ਅਸੀਂ ਨਹੀਂ ਚੱਲਦੇ ਹਾਂ। ਕਹਿੰਦੇ ਹੋਣਾ ਇਸ ਤਰ੍ਹਾਂ ਦਾ ਚਾਹੀਦਾ ਹੈ। ਹਰ ਹਰ ਕਥਾ ਨਿਰਾਲੀ, ਵਿਚਾਰ ਸੁਣ ਕੇ ਤੇਰਾ ਜੀਵਨ ਬਦਲ ਜਾਂਦਾ, ਪਰ ਤੇਰਾ ਪੰਜਾਂ ਪਿਆਰਿਆਂ ਦੀ ਗੱਲ ਸੁਣ ਕੇ ਨਹੀਂ ਜੀਵਨ ਬਦਲਿਆ, ਤੇਰਾ ਬਦਲਣਾ ਵੀ ਨਹੀਂ, ਕਿਉਂਕਿ ਅਸੀਂ ਬਦਲਣਾ ਹੀ ਨਹੀਂ ਚਾਹੁੰਦੇ। ਅਸੀਂ ਆਪਣੇ ਮਨ ਦੀ ਮੱਤ ਤਿਆਗਣ ਨੂੰ, ਮਨ ਮਨ ਦੀ ਮੱਤ ਜਿਹੜੀ ਹੈ ਨਾ, ਉਹ ਨਹੀਂ ਤਿਆਗ ਰਹੇ। ਹੁਣ ਕਈ ਵਾਰੀ ਇਸ ਤਰ੍ਹਾਂ ਹੁੰਦਾ, ਅੰਮ੍ਰਿਤ ਦੀ ਦਾਤ ਲੈ ਲਈ, ਮੁੜ ਕਰਕੇ ਕਿਸੇ ਜਗ੍ਹਾ ਨੂੰ ਪਰਿਵਾਰ ਮੰਨ ਰਿਹਾ ਹੁੰਦਾ, ਉਹਨਾਂ ਦਾ ਬਜ਼ੁਰਗ ਉੱਥੇ ਜਾ ਰਿਹਾ ਹੁੰਦਾ, ਤਾਂ ਫਿਰ ਅਸੀਂ ਕੀ ਆਖਦੇ ਹਾਂ ਜੀ, ਅੰਮ੍ਰਿਤ ਦੀ ਦਾਤ ਤਾਂ ਲੈ ਲਈ, ਪਰ ਸਾਡੇ ਬਜ਼ੁਰਗ ਉੱਥੇ ਜਾਂਦੇ ਸੀ, ਅਸੀਂ ਉੱਥੇ ਜਾ ਕੇ ਦੀਵਾ ਜਗਾ ਕੇ ਆਉਣਾ। ਕਿਉਂ ਅਸੀਂ ਕਰ ਰਹੇ ਹਾਂ ਇੱਦਾਂ? ਸਾਨੂੰ ਗੁਰੂ ਭੁੱਲ ਗਿਆ ਜਿਸ ਤੋਂ ਅੰਮ੍ਰਿਤ ਦੀ ਦਾਤ ਲਈ ਇੱਦਾਂ ਦਾ ਕਰਮ ਕਰਨ ਲਈ ਗੁਰੂ ਨੇ ਆਖਿਆ ਹੋਵੇ। ਅਸੀਂ ਆਖਦੇ ਨਹੀਂ, ਸਾਡੇ ਬਜ਼ੁਰਗ ਕਰਦੇ ਸਨ। ਇਹਦਾ ਮਤਲਬ ਅਸੀਂ ਆਹ ਤੁਕਾਂ ਪੜ੍ਹੀਆਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੇ ਸਭ ਤੇ ਵੱਡਾ ਸਤਿਗੁਰ ਨਾਨਕ। ਅਸੀਂ ਕਹਿਣ ਮਾਤਰ ਹੀ ਤੁਕਾਂ ਰੱਖੀਆਂ ਨੇ, ਮਾਫ ਕਰਨਾ ਸਾਧ ਸੰਗਤ, ਅਸੀਂ ਮੰਨੀਆਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਸਭ ਤੋਂ ਵੱਡੇ ਨੇ ਸਾਡੇ ਵਾਸਤੇ। ਕਿਉਂ? ਸਾਡੇ ਵਾਸਤੇ ਸਾਡਾ ਬਜ਼ੁਰਗ ਸਭ ਤੋਂ ਵੱਡਾ ਹੋਇਆ, ਜਿਹਦੇ ਕਰਕੇ ਅਸੀਂ ਉਹ ਜਗ੍ਹਾ ਤੇ ਵੀ ਜਾ ਰਹੇ, ਅੰਮ੍ਰਿਤ ਦੀ ਦਾਤ ਵੀ ਲਈ। ਫਿਰ ਇੱਕ ਦਰ ਤੇ ਹੋ ਜਾਈਏ ਨਾ ਜਦੋਂ ਗੁਰੂ ਪਾਤਸ਼ਾਹ ਅੰਮ੍ਰਿਤ ਦੀ ਦਾਤ ਲਈ। ਤੋ ਸਾਧ ਸੰਗਤ ਸਮਾਜ ਆਖਦੇ ਨਾ, ਅਸਲੀ ਚ ਗੁਰਸਿੱਖ ਉਹੀ ਹੈ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੀ ਰਹਿਣੀ ਦੇ ਵਿੱਚ ਰਹਿੰਦਾ ਹੈ ਜੀ।